ਅੱਜ ਜਸਕਰਨ ਵੀ ਸੂਰਜ ਨਿਕਲਿਆ ਤੇ ਜਸਕਰਨ ਵੀ ਬਾਹਰ ਨਿਕਲਿਆ ਵਾ ਗਲੀ 'ਚ, ਤੇ ਫਤਿਹ ਵੀ ਬਾਹਰ ਨਿਕਲਿਆ ਗਲੀ 'ਚ। ਨਹੀਂ ਤੇ
ਨਾ ਨਾ ਮੈਂ ਕਹਿੰਦੇ ਮੈਂ ਕਹਿੰਦੇ ਨਿਕਲਿਆ ਨਾਲ ਨਾਲ।
ਜਸਕਰਨ ਕੋਲ ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ, ਜਸਕਰਨ ਸਤਿ ਸ਼੍ਰੀ ਅਕਾਲ ਬੁਲਾ, ਤੇਰਾ ਪਾਪਾ ਵੇਖੂਗਾ।
ਨਹੀਂ ਤੇ ਅੰਦਰੋਂ ਨਹੀਂ ਨਿਕਲਣ ਦਿੰਦੇ। ਜਸਕਰਨ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ
ਇੱਧਰ ਨੂੰ ਦੇਖੋ, ਇੱਧਰ ਨੂੰ ਦੇਖੋ।
ਸਤਿ ਸ਼੍ਰੀ ਅਕਾਲ
ਸਾਰਿਆਂ ਨੂੰ।
ਜਸਕਰਨ, ਮੈਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ। ਮੈਨੂੰ ਜਸਕਰਨ
ਕਹ ਪਾਪਾ ਸਤਿ ਸ਼੍ਰੀ ਅਕਾਲ।
ਪਾਪਾ ਸਤਿ ਸ਼੍ਰੀ ਅਕਾਲ।
ਆਵੇ, ਫਤਿਹ ਵੀ ਸਤਿ ਸ਼੍ਰੀ ਅਕਾਲ ਬੁਲਾਉਂਦਾ। ਜਸਕਰਨ, ਤੁਸੀਂ ਸਤਿ ਸ਼੍ਰੀ ਅਕਾਲ ਬੁਲਾਓ। ਇੱਧਰ ਨੂੰ ਦੇਖ ਕੇ, ਇੱਧਰ ਨੂੰ ਦੇਖੋ। ਹੁਣ ਬੁਲਾਓ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਬਾਏ ਬਾਏ ਕਰ ਦੋ ਸਾਰਿਆਂ ਨੂੰ।
ਬਾਈ।
ਸਤਿ ਸ਼੍ਰੀ ਅਕਾਲ ਬਾਈ। ਫਤਿਹ, ਤੁਸੀਂ ਵੀ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਬਾਈ।
ਬਾਏ। ਫਤਿਹ ਕਿੱਥੋਂ ਆਇਆ ਏ ਤੂੰ? ਫਤਿਹ ਵੀਰ ਕਿੱਥੋਂ ਆਏ ਤੁਸੀਂ?
ਫਤਿਹ, ਅੱਜ ਕਿੱਥੇ ਗਏ ਸੀ?
ਪ੍ਰੋਗਰਾਮ ਤੇ ਲੇਕਿਨ ਨੂੰ ਨਹੀਂ ਲੈ ਕੇ ਗਏ ਆਪਾਂ।
ਤੇ ਪ੍ਰੋਗਰਾਮ ਤੇ ਕੀ ਖਾ ਕੇ ਆਇਆ ਮੇਰਾ ਪੁੱਤ?
ਓਏ,
ਮੈਂ ਖਾ ਕੇ ਆਇਆ ਕਿ ਮੈਂ ਖਾ ਕੇ ਆਇਆ।
ਹੈਂ? ਹਾਂ,
ਕੀ ਕੀ ਖਾਧਾ ਏ?
ਦੱਸੋ ਦੱਸੋ ਕੀ ਖਾ ਕੇ ਆਏ?
ਨਹੀਂ
ਕਿਹੜੇ ਪਕੌੜੇ ਖਾਦੇ ਸੀ?
ਨਹੀਂ, ਫਰੈਂਚ ਫਰਾਈਜ਼।
French fries ਨਾਲ ਜੂਸ ਵੀ ਪੀਤਾ ਸੀ।
French fries ਫਤਿਹ ਨੇ, ਨਾਲੇ ਜੂਸ। ਤੇ ਹੁਣ ਅੱਜ ਤੋਂ ਨੋਜੀ ਇਹਦੀ ਨਿਕਲਣੀ ਹੋਣੀ ਸਟਾਰਟ।
ਨਹੀਂ ਨਹੀਂ, ਹੁਣ
ਨਹੀਂ,
ਜੂਸ ਪੀ ਲਿਆ।
ਮੌਸਮ ਚੇਂਜ ਹੋ ਗਿਆ।
ਜੂਸ ਦੇ ਵਿੱਚ ਨਹੀਂ, ਬੱਚਿਆਂ ਨੇ ਜੂਸ ਬੱਚੇ ਬੱਚ ਨਹੀਂ, ਉਹ ਜੂਸ ਦੇ ਵਿੱਚ ਸੁੰਡੀ ਹੈਗੀ।
ਹੈਂ, ਜੂਸ ਦੇ ਵਿੱਚ ਸੁੰਡੀ ਹੈਗੀ।
ਹਾਏ,
ਹੋਏ ਹੋ,
ਮੈਂ ਨਹੀਂ ਪੀਣੀ।
ਆਵੇ ਜਸਕਰਨ ਦੀ ਗੱਡੀ ਤੇ ਕੀ ਲਿਖਿਆ? ਬਾਹੂਬਲੀ।
ਬਾਹੂਬਲੀ, ਬਾਹੂਬਲੀ ਹੈ ਬੜੇ ਤੇ।
ਗੱਡੀ
ਫਤਿਹ, ਤੇਰਾ ਟਰੈਕਟਰ ਜਸਕਰਨ ਨੇ ਮੱਲ ਲਿਆ। ਨਹੀਂ ਨਹੀਂ, ਬੈਠਾ ਰਹਿਣ ਦੋ ਵੀਰ ਆ, ਏਦਾਂ ਥੋੜੀ ਹੁੰਦਾ। ਚੱਲ ਫਿਰ, ਓਕੇ ਓਕੇ ਓਕੇ, ਦਸਤਾਰ ਨਹੀਂ ਲਾਉਣੀ।
ਆਈ ਇਹਦੇ ਸੱਪ ਲੱਗ ਗਿਆ।
ਆ ਜਾ।
ਕੀ ਹੋਇਆ?
ਇਹਦੇ ਇਹਦੇ ਮੱਛਰ ਲੱਗ ਗਿਆ।
ਮੱਛਰ ਲੜ ਗਿਆ ਸੀ? ਜਸਕਰਨ, ਤੇਰੇ ਮੱਛਰ ਲੜ ਗਿਆ ਸੀ?
ਰੋਟੀ ਪਾਣੀ ਰਹਿ ਗਿਆ
ਓਏ ਜਸਕਰਨ, ਮੱਛਰ ਲੜ ਗਿਆ ਸੀ?
ਮਾਸੀ ਕਿੱਥੇ ਲੜਿਆ?
ਨਹੀਂ, ਉਦਾਂ ਉਹਦੇ ਪੈਰ ਤੇ ਦਾਗ, ਉਹ ਮਿੱਟੀ ਜੀ ਲੱਗੀ ਗਈ ਨਾ, ਮੱਛਰ ਲੜ ਗਿਆ।
ਤਾਂ ਹੀ ਇੱਕ ਪਿੰਕ
ਦੇਖੋ ਫੁੱਲ ਬਾਗੀ ਬਹਾਰਾਂ ਖਿੜੀਆਂ। ਕਿਉਂ ਭਲਾ?
ਬਾਹਰ ਧੁੱਪ ਨਿਕਲਣ ਲੱਗ ਪਈ ਵਾਕਈ ਆ, ਧੁੱਪ ਨਿਕਲਣ ਕਰਕੇ ਗੁੱਟਾ ਖਿੜ ਗਿਆ ਈ ਤੇ ਮੁਰਝਾਇਆ ਗਿਆ ਸੀ ਵਿਚਾਰਾ।
ਧੁੱਪ ਨਿਕਲਣ ਕਰਕੇ। ਦੇਖੋ ਕਿੱਦਾਂ ਖਿੜਿਆ ਨਾ।
ਦੀਦੀ ਪੂਰੀ ਮੈਚਿੰਗ
ਹਾਂ, ਫੁੱਲ। ਇੱਕ ਮਿੰਟ ਦੇਖੀ
ਹੈ। ਸੂਟ ਦਾ ਸੋਹਣਾ ਨਾ
ਸੁੱਖ, ਵਾਕਈ ਇੱਕਦਮ ਫੁੱਲ ਪੂਰੀ। ਇੱਕ ਮਿੰਟ ਰੁਕੀ।
ਪੂਰੀ
ਪੂਰੀ ਮੈਚਿੰਗ ਹੈ ਨਾ।
ਪੂਰੀ। ਓਦਾਂ ਜਦੋਂ ਆਉਂਦਾ ਇਹ ਫੁੱਲ ਲੱਗਦੇ ਸੀ ਨਾ ਦੂਜੇ ਘਰ ਵੀ ਆ ਗੁਲਾਬ ਹੀ, ਮੈਂ ਉਦੋਂ ਕਹਿਣਾ ਸਭੀ ਆਹ ਰੰਗ ਬਹੁਤ ਸੋਹਣਾ ਖਿੜਦਾ, ਮੈਂ ਇਹ ਕਲਰ ਦਾ ਸੂਟ ਲੈਣਾ, ਕਲਰ ਬਹੁਤ ਸੋਹਣਾ ਹੈ।
ਹਾਂ,
ਨਹੀਂ ਨਹੀਂ, ਰੈੱਡ ਨਹੀਂ, ਮੈਂ ਤੁਹਾਨੂੰ ਕਿਹਾ ਸੀ ਆ ਰੱਜੀ ਦੀਦੀ ਆਹ ਵੀ ਪੂਰਾ ਮੈਚਿੰਗ ਕਲਰ ਲੱਭ ਗਿਆ ਈ ਓ। ਸੂਟ ਨਾਲ ਪੂਰਾ ਗੁਲਾਬ ਮੈਚ ਕਰਨ ਡਿਆ। ਮੈਂ ਕਹਿੰਦੀ ਸੀ ਮੈਂ ਕਲਰ ਦਾ ਹਾਂ, ਹੁਣ ਉਹ ਵਾਲਾ ਰਹਿ ਗਿਆ ਨੀਚੇ ਵਾਲਾ, ਆਹ ਜਿਹੜਾ ਪਰਪਲ ਜੀ ਸ਼ੇਡ ਥੋੜੀ।
ਕਿਹੜਾ? ਆਹੋ, ਲਿਆਉਣਾ ਤੇ।
ਫੁੱਲ ਨਾਲ ਲੈ ਜਾਊਂਗੀ ਕਿ ਲੈਣਾ ਵਾਂਗੇ ਸੂਟ ਲੈਣਾ ਵਾ।
ਹੂੰ ਹੂੰ ਹੂੰ
ਆਹੋ, ਚਲੋ ਚੱਲੀਏ, ਤਿਆਰ ਤੇ ਹੋਏ ਹੀ ਆ।
ਸੌਖਾ।
ਹਾਏ ਹਾਏ, ਮੇਰੇ ਕਿੰਨੇ ਸੂਟ ਲੈਣ ਵਾਲੇ ਆ। ਆਫ ਵਾਈਟ ਵਿੱਚ ਉਹ ਜਿਹੜਾ ਕਲਰ ਹੋਵੇ ਉਹ ਆਹੋ, ਜਿਹੜਾ ਆਫ ਵਾਈਟ ਦੇ ਵਿੱਚ ਨਾਲ ਉਹ ਨਾਲ ਪਰਪਲ।
ਕਿਹੜਾ, ਉਹ ਵਾਲਾ?
ਹੋਰ ਕਿਹੜਾ ਲੈਣ ਵਾਲਾ ਵਾ ਕਲਰ? ਹੋਰ ਵੀ ਲੱਭ ਲਈ।
ਆਹਾ ਗੁੱਟੇ ਵਾਲਾ ਕਲਰ।
ਗੁੱਟੇ ਵਾਲਾ ਹੈਗਾ ਵਾ ਥੋੜਾ।
ਅੱਛਾ,
ਹੂੰ ਨਹੀਂ ਤਾਂ ਦੋ ਤਿੰਨ ਕਲਰ ਲੈਣ ਵਾਲੇ।
ਉਹ ਉਹਦੇ ਨਾਲ ਵੀ ਫੁੱਲ ਰਲਣ ਡਿਆ।
ਕਿਹੜਾ?
ਉਹ ਪਰਲਾ ਜਿਹੜਾ ਉਹ ਡਾਲੀਆਂ ਜੀਆਂ ਨਾਲ ਲੱਗੇ ਫੁੱਲ, ਆਹ ਵਾਲੇ।
ਆਹ ਵਾਲਾ?
ਹੂੰ।
ਨਹੀਂ, ਉਹ ਰੈੱਡ ਜਿਹਾ ਵਾ।
ਰਲਦਾ ਮਿਲਦਾ ਹੀ ਆ ਗੁੱਟੇ ਵਾਂਗੂ।
ਥੋੜਾ ਰੈੱਡ ਰਲਦਾ ਮਿਲਦਾ, ਪਰ ਉਹ ਰੈੱਡ ਵਾ, ਗੁਲਾਬ ਨਾਲ ਜ਼ਿਆਦਾ ਮੈਚਿੰਗ ਹੋਣ ਡਈ ਹੈ।
ਹੂੰ, ਗੁਲਾਬ ਨਾਲ ਤੇ ਫੁੱਲ ਆ।
ਹੂੰ ਮੈਂ ਜਦੋਂ ਕਿਤੇ ਹੁਣ ਜਾਊਂਗੀ ਨਾ, ਗੁਲਾਬ ਤੋੜ ਕੇ ਸੂਟ ਨਾਲ ਇੱਥੇ ਲਾ ਕੇ ਲੈ ਜਾਊਂਗੀ, ਹਨਾ?
ਹੂੰ, ਆਹੋ।
ਏਦਾਂ ਹੀ ਕਰੂੰਗੀ ਕਿ ਨਹੀਂ ਦੀਦੀ?
ਹੁਣ ਪੈਰਟ ਸ਼ੇਡ ਦਾ ਬਹੁਤ ਟ੍ਰੈਂਡ।
ਪੈਰਟ ਸ਼ੇਡ ਦਾ ਸੁਣ ਡਏ ਜੇ?
ਮੈਨੂੰ ਵੀ ਨਾਲ ਗਾਲਾਂ ਦਵਾ ਦੇ।
ਆਹੋ।
ਸੁਣਦੇ ਦੀਦੀ ਕਹਿੰਦੀ ਪੈਰਟ ਸ਼ੇਡ ਦਾ ਬਹੁਤ ਟ੍ਰੈਂਡ ਆ। ਅੱਗੇ ਕੱਲ ਕਿਸੇ ਨੇ ਕਮੈਂਟ ਕੀਤਾ, ਸੁੱਖ ਬਹੁਤ ਸੂਟ ਖਰੀਦਦੀ, ਧੰਨ ਆ ਸਾਬੀ। ਮੈਂ ਕਿਹਾ ਸੂਟ ਭੈਣਾ ਸਾਰੇ ਖਰੀਦਦੀਆਂ ਵਾ, ਉਹ ਗੱਲ ਵੱਖਰੀ, ਆਪਾਂ ਵਲੌਗ ਬਣਾ ਲੈਂਦੇ ਜੇ ਤੇ ਤੁਸੀਂ ਵਲੌਗ ਨਹੀਂ ਬਣਾਉਂਦੇ ਹੈ।
ਤੁਹਾਡੇ ਸ਼ੋਅ ਹੋ ਜਾਂਦੇ ਆ, ਤੁਹਾਡੇ ਸ਼ੋਅ ਹੋ ਜਾਂਦੇ ਆ।
ਸਾਡੇ ਸ਼ੋਅ ਹੁੰਦੇ ਤੇ ਤੁਹਾਡੇ ਜਿਹੜੇ ਹਾਈਟ ਰਹਿ ਜਾਂਦੇ ਆ।
ਨਹੀਂ ਭਾਜੀ ਨਾ ਨੇ ਤੇਰੇ ਮੁਕਾਬਲੇ ਦੇ ਕੱਪੜੇ ਹੋਣੇ।
ਹੈ ਖਰੀਦਦੇ
ਭਾਜੀ
ਮੈਂ ਨਹੀਂ, ਮੈਂ ਤੇ ਬਾਂ ਦੋਵਾਂ ਸਾਲਾਂ ਬਾਅਦ।
ਹਾਂ, ਦੋਵਾਂ ਸਾਲਾਂ ਬਾਅਦ ਕਰਿਓ ਮੂੰਹ ਇੱਧਰ ਨੂੰ ਇੱਥੇ।
ਹੋਰ ਉਹ ਜਾ, ਦੋਵਾਂ ਤਿੰਨਾਂ ਸਾਲਾਂ ਬਾਅਦ ਕਿਤੇ ਜਾ ਕੇ ਦੋ ਪੈਂਟਾਂ ਇਕੱਠੀਆਂ ਲੈਣੀਆਂ।
ਕਿਉਂ ਹੋਰ?
ਉੱਤੋਂ ਕਮੀਜ਼ ਚੇਂਜ ਕਰ, ਬੰਦਿਆਂ ਦੀ ਪੈਂਟ ਥੱਲੇ ਆਉਣੀ, ਉੱਤੋਂ ਕਮੀਜ਼ ਚੇਂਜ ਕਰ।
ਹਾਂ ਹੈ ਤੇ ਪੈਂਟ ਤੇ ਕਿਹੜਾ ਪਤਾ ਲੱਗਣਾ, ਭਾਵੇਂ ਨਵੀਂ ਲੈ ਲਓ।
ਆਹੋ, ਬਸ ਕਮੀਜ਼ਾਂ ਹੀ ਕਮੀਜ਼ਾਂ ਹੀ ਚੇਂਜ ਕਰਨੀਆਂ।
ਜ਼ਿਆਦਾਤਰ ਬੁੱਢੀਆਂ ਦੇ ਸੂਟ ਹੀ ਬੰਦੇ ਵੇਖਦੇ ਆ, ਬੰਦੇ ਨਹੀਂ ਮਤਲਬ ਸਾਰੀ ਦੁਨੀਆ ਹਨਾ, ਤਾਂ ਕਰਕੇ ਉਹੀ ਕਿ ਹੁਣ ਨੀ ਮੈਂ ਸੂਟ ਲੈਣ ਗਈ ਨੇ ਵਲੋਗ ਬਣਾਇਆ ਕਰਨਾ।
ਹੂੰ, ਆਹ ਹੂੰ ਹਾਂ, ਉਦੋਂ ਤੇ ਉਦਾਂ ਤੇ ਇੱਕ ਹੀ ਮਿਲਣਾ ਸੀ ਤੇ ਇੱਕ ਹੋਰ ਸ਼ੁਕਰ ਮਨਾ ਵੀ ਦੋ ਮਿਲ ਗਏ।
ਨਹੀਂ ਬਣਾਇਆ ਕਰਨਾ ਕਿ ਦੋ ਮਿਲ ਗਏ ਕਿ ਚੱਲ ਹਜੇ ਮੇਰਾ ਪੱਪਿਆਂ ਨਾਲ ਦਾ ਸੂਟ ਵੀ ਰਹਿੰਦਾ।
ਆ
ਤਾਂ ਹੌਲੀ ਹੌਲੀ ਤੂੰ ਕਰੀ ਗਾਂਹ ਦੀ ਗਾਂਹ ਵਧੀਆ ਨਾ, ਮੁੜ ਕੇ ਕਹੂੰਗੀ ਦੀਦੀ ਨਾਲ ਰੰਗ ਦੇ ਨਾਲ ਦਾ ਸੂਟ ਵੀ ਰਹਿੰਦਾ, ਕਲੀ ਨਾਲ ਦਾ, ਜਦੋਂ ਦਾ ਰੰਗ ਫੇਰਿਆ ਇਹਨਾਂ ਨੇ।
ਹੂੰ।
ਨਹੀਂ ਸੱਚੀ, ਪਹਿਲਾਂ ਲਵੈਂਡਰ ਸੀ ਨਾ, ਲਵੈਂਡਰ ਕਲਰ ਕਿੰਨਾ ਚੱਲਿਆ, ਹੁਣ ਪੈਰਟ ਸ਼ੇਡ ਦਾ ਬਹੁਤ।
ਹਾਂ ਬਹੁਤ। ਹੁਣ ਪੈਰਟ ਦਾ। ਹਾਂਜੀ ਪੁੱਤ, ਤੇ ਕਰ ਲੋ ਤੇ ਆ ਕਰਾਵਾ ਸ਼ੀਸ਼ੂ ਕਰਨਾ ਤੇ ਆ ਸ਼ੀਸ਼ੂ ਕਰਾਵਾ ਆਪਣੀ ਪੁੱਤ ਨੂੰ।
ਲਓ ਜੀ, ਅੱਜ ਹੋਈ ਆ ਬਾਰਿਸ਼ ਸਵੇਰ ਦੀ, ਹੁਣ ਮਾੜਾ ਜਿਹਾ ਦੁਪਹਿਰ ਨੂੰ ਆਣ ਕੇ ਰੁਕੀ।
ਹੂੰ
ਚੰਗੀ ਦੱਬ ਕੇ ਹੋ ਗਿਆ, ਮੀਂਹ ਪੈ ਗਿਆ, ਪਰ ਮਤਲਬ ਪਿਆ ਮਿੱਠਾ ਮੱਠਾ ਜਿਹਾ।
ਕਿੱਥੇ ਮੱਠਾ ਪਿਆ, ਵਧੀਆ ਪੈ ਗਿਆ।
ਚੰਗੀ ਜ਼ੋਰ ਦੀ।
ਹਾਂ,
Welcome my channel Sukhfateh.
ਹੂੰ, ਹਾਂਜੀ,
Welcome channel.
Welcome my ਚੁੱਕਤੇ।
Welcome my channel Sukhfateh. ਤੇ ਇੱਧਰ ਆਓ ਨਾ।
ਇੱਧਰ ਆਓ ਵੀਰ, ਫਤਿਹ ਵੀਰ, ਇੱਥੇ ਆ ਜਾਓ।
ਤੇ ਸੋ ਨਾਲ ਹੀ ਹੁਣ ਡੈ ਪਏ ਆ ਪੱਤੇ ਝੜਨ ਰੁੱਖਾਂ ਤੋਂ ਵੀ, ਹਨਾ?
ਹੂੰ, ਚੜ ਆ ਗਈ।
ਆ ਮਹੀਨੇ ਪੱਤਝੜ ਦਾ ਮੌਸਮ, ਹੁਣ ਫੇਰ ਆ ਜਾਣੀ ਬਸੰਤ ਤੇ ਫੇਰ ਪੰਗਰਾਟਾ।
ਹਾਂ, ਕੱਲ ਨੂੰ ਫੁੱਲ ਸੁੱਕ ਸੱਕ ਗਏ ਉਹ ਤੇ ਬਾਕੀ ਦੱਸਿਓ ਕਿੰਨਾ ਕਿੰਨਾ ਦੇ ਪਿੰਡਾਂ 'ਚ ਮੀਂਹ ਪਿਆ।
ਮੀਂਹ ਤੇ ਤਕਰੀਬਨ ਸਾਰੇ ਪਿਆ। ਕੱਲ ਫਤਿਹਗੜ੍ਹ ਚੂੜੀਆਂ ਤੋਂ ਫੋਨ ਆਉਣ ਡਿਆ ਜਦੋਂ।
ਤੇ ਕੱਲ ਉੱਥੇ ਪਿਆ, ਅੱਜ ਸਾਡੇ ਭਾਮੜੀ ਪਿਆ, ਕਿੰਨਾ ਫਰਕ ਇਹ ਵੀ ਸੋਚੋ। ਹੋ ਸਕਦਾ ਅੱਜ ਕਿਸੇ ਹੋਰ ਕੱਲ ਨੂੰ ਕਿਸੇ ਤੇ ਪੈ ਜੇ।
ਹੂੰ ਸੱਠ ਪੈਂਹਠ ਕਿਲੋਮੀਟਰ ਆਹੋ ਪਿਆ ਹੀ ਹੋਊ।
ਹਾਂ ਤੇ ਫੇਰ ਹੂੰ
ਤੇ ਇੱਧਰ ਵੇਖ ਲਓ ਫਤਿਹ ਕੀ ਡਿਆ ਵਾ ਕਰਨ। ਇਹ ਕੀ ਡਿਆ ਕਰਨ? ਇਹ ਜੱਸ ਕਰਨ ਦਾ ਆਹ ਵਾਲਾ ਸੀਗਾ, ਉਹ ਤੋੜ ਕੇ ਇਹਨੇ ਪਾੜ ਕੇ ਤੇ ਉਹਦੇ ਵਿੱਚ ਉਹ ਦੰਦੀਆਂ ਵੱਢ ਵੱਢ ਕੇ ਤੇ ਉਹਦੇ ਵਿੱਚ ਡਿਆ ਪਾਣੀ ਪਾਉਣ।
ਪਾਣੀ ਭਰਨ, ਪਾਣੀ ਭਰਨ।
ਲੈ ਦੰਦ ਕੱਢੀ ਜਾਂਦੀ ਹੁਣ। ਗੱਲ ਕਰਤੀ ਆ ਹੁਣ ਕਵਾਂ ਫੇਰ।
ਕੀ ਨਹੀਂ ਨਾ ਕਿਉਂ ਪਰ ਕੀ ਹੋਇਆ ਫਤਿਹ?
ਮੈਂ ਆ ਨਹੀਂ
ਮੈਂ ਹੁਣ ਧੁੱਪ ਵਧੀਆ ਲੱਗਣ ਡਿਆ ਪਊਗੀ, ਇੱਕ ਗੱਲ ਹੈਗੀ ਜੇ ਹਨਾ।
ਕੀ ਆ ਕਹਿੰਦੀ ਹੂੰ ਹੂੰ ਧੁੱਪ ਤੇ ਲੱਗਣ ਲੱਗ ਪੂਗੀ।
ਆਏ ਦੁਕਾਨ ਨਾ ਉਹ ਤੇ ਰੁੱਖ ਤੋਂ ਏਦਾਂ ਠਾਂ ਕੇ ਛਾਲ ਮਾਰੀ, ਮਤਲਬ ਖੰਭ ਏਦਾਂ ਖਿਲਾਰ ਕੇ ਮੈਂ ਪਤਾ ਨੀ ਕੀ ਡਿੱਗਣ ਡਿਆ ਕਿਤੇ, ਮੇਰੇ ਦੂਰ ਦੀ ਨਿਗਾਹ ਵੀ ਘਟਦੀ ਜਾਂਦੀ, ਮੈਨੂੰ ਪਤਾ ਵੀ ਨਹੀਂ ਲੱਗਦਾ।
ਹੂੰ ਦਾਰੂ ਪਾਉਣ ਨਾਲ।
ਇਹ ਦਾਰੂ ਪਾਉਣ ਫਤਿਹ ਸਹੀ ਹੋ ਗਈ ਆ, ਪਰ ਹਜੇ ਫਰਕ ਨਹੀਂ।
ਹੂੰ
ਇਹਨੇ ਮੇਰਾ ਵੇਖ ਲਓ ਇੰਨਾ ਸਿਆਣਾ ਪੁੱਤ ਜੇ, ਰਾਤ ਨੂੰ ਆਪੇ ਜਦੋਂ ਲੰਮੇ ਪੈ ਜਾਂਦਾ ਦਾਰੂ ਦੀ ਸ਼ੀਸ਼ੀ ਫੜ ਕੇ ਲੈ ਆਉਂਦਾ, ਮੰਮਾ ਲਾ ਮੈਂ ਤੇ ਅੱਖ 'ਚ ਦਾਰੂ ਪਾ ਦਾਂ ਤੈਨੂੰ, ਪਾਪਾ ਦਾਰੂ ਪਾ ਕੇ ਦਿੰਦਾ ਨਹੀਂ ਨਾ, ਲਾ ਮੈਂ ਤੈਨੂੰ ਦਾਰੂ ਪਾ ਦਾਂ।
ਹੂੰ ਫਤਿਹ ਇੱਧਰ ਆਓ, ਇੱਥੋਂ ਛੱਡੋ ਤੇ ਇੱਧਰ ਆਓ।
ਇੱਧਰ ਆ ਗੱਲ ਸੁਣ ਫਤਿਹ ਵੀਰ, ਆਹ ਦੇਖੋ ਕਿੰਨੀ ਵਧੀਆ ਚੀਜ਼ ਹੈ।
ਨਹੀਂ ਤੇ ਮੈਂ ਤੈਨੂੰ ਚੀਜ਼ੀ ਨਹੀਂ ਲੈ ਕੇ ਦੇਣੀ ਹੁਣ। ਨਹੀਂ ਲੈਣੀ ਨਾ?
ਆ ਇੱਧਰ ਆਓ ਫਿਰ, ਇਹਨੂੰ ਰੱਖ ਕੇ ਆਓ ਇੱਥੇ ਆ, ਇੱਕ ਗੱਲ ਸੁਣ, ਇੱਧਰ ਆ ਫਤਿਹ ਵੀਰ।
ਆ ਜਾ ਫਿਰ ਇੱਧਰ, ਇੱਧਰ ਆ ਜਾ, ਰਹਿਣ ਦੇ ਇਹਨੂੰ, ਲੈ ਆ ਇਦਾਂ ਹੀ। ਵੇ ਹੁਣ ਪਾਣੀ ਕੱਢ ਕੇ ਲੈ ਕੇ ਆਊਗਾ।
ਪੂਰੇ ਕੰਮ ਕਰ ਕੁਰ ਕੇ ਤੇ ਫੇਰ ਹੀ ਆਉਂਦਾ ਵਾ।
ਹੂੰ ਯਾਰ ਆ ਜਾ, ਰਹਿਣ ਦੇ, ਰਹਿਣ ਦੇ, ਲੈ ਆ ਇਦਾਂ ਹੀ, ਕੋਈ ਗੱਲ ਨਹੀਂ ਹੁਣ। ਇਹ ਆ ਕਿਹਦਾ ਵਾ?
ਕਿੱਥੇ ਤਾਂ
ਫਤਿਹ ਦਾ ਕਦੋਂ ਸੀਗਾ?
ਫਤਿਹ ਦਾ ਇੱਥੇ
ਫਤਿਹ ਨੇ ਤੇ ਮੱਲ ਮਾਰੀ ਆ ਉਦਾਂ ਹੀ। ਕਿਹਦਾ ਸੀਗਾ?
ਕਿੱਥੇ ਨਸਕੰਤਾ
ਜਸ ਕਰਨ ਦਾ ਹੀ। ਤੇ ਆ ਕੀ ਕਰ ਦਿੱਤਾ ਇਹਨੂੰ?
ਟੋਪਾ ਡਿੱਗਾ ਹੀ ਉਹ ਤੇ ਅਧੜੀ ਜਾਣ ਡਈ ਆਈ।
ਹੈਂ
ਟੋਪਾ ਡਿੱਗਾ ਸੀ ਫਤਿਹ ਦਾ ਵੀ, ਟੋਟੀ ਦਾ ਤੇ ਦਿੜਨ ਡਈ।
ਹੂੰ ਚੱਲ ਇਹਨੂੰ ਮਾੜਾ ਜਿਹਾ ਸੀਂਦੀ।
ਹੁਣ ਮੈਨੂੰ ਫੜ ਕੇ ਨਾ ਮਾੜਾ ਜਿਹਾ ਪਰੋ ਕੇ ਤੇ ਸੀ ਦੇਣੀ, ਨਹੀਂ ਤੇ ਇੱਥੇ ਤੇ ਗੰਢ ਜੀ ਨਹੀਂ ਦਿੱਤੀ ਜਾਣੀ ਤੇ ਗੰਢ ਜੀ ਦੇ ਦੇਣੀ। ਫਤਿਹ ਵੀਰ ਨੋ ਪੁੱਤ, ਕੈਪ ਤੇ ਹਟ ਜਾਣੀ ਸਾਰੀ।
ਹੂੰ
ਇਹਦੇ ਨਾਲ
ਇਹਦੇ ਨਾਲ ਕਰ, ਇਹਦੇ ਨਾਲ ਕਰ। ਆ ਵੇਖੋ, ਆ ਵੀ ਆਂਦਾ ਇਹਦੇ ਨਾਲ ਕਰ।
ਵਾਕਈ ਫਤਿਹ
ਲੈ ਮਾਰ ਲਾ ਗੰਢ, ਮਾਰਨਾ ਭਲਾ ਕਿੱਦਾਂ ਮਾਰਦੀ। ਲੈ
ਕਿੱਦਾਂ ਕਰਕੇ ਮਾਰਾਂ? ਫਤਿਹ ਫਤਿਹ ਰੋਕ ਰੋਕ ਫਤਿਹ ਵੀਰ, ਉਦੋਂ ਤੇ ਬਾਅਦ ਚ ਮੈਂ ਸੂਈ ਨਾਲ ਪਰੋ ਦਿੰਨੀ ਇਹਨੂੰ। ਫਤਿਹ ਰੋਕ ਜੋ। ਹਾਂ ਫਤਿਹ,
ਹੂੰ ਫਤਿਹ ਦਾ ਕੀ ਕਸੂਰ?
ਕਿਉਂ ਫਤਿਹ ਹਿੱਲੀ ਜਾਂਦਾ?
ਆਹ
ਉਹ ਇਹਦੇ ਵਿੱਚ ਪਾਣੀ ਹੈਗਾ,
ਸਾਰਾ ਕਸੂਰ ਫਤਿਹ ਵੀਰ ਦਾ।
ਹੈਂ
ਉਹ ਇਹਦੇ ਵਿੱਚ ਪਾਣੀ ਹੈਗਾ।
ਫਤਿਹ ਵੀਰ ਨਾ ਹਿੱਲੋ।
ਫਤਿਹ ਤੂੰ ਕੀ ਬਣਿਆ?
ਨਾ।
ਕੀ ਬਦਮਾਸ਼?
ਸਲਮਾਨ ਖਾਨ
ਫਤਿਹ ਬਣਿਆ ਬਦਮਾਸ਼।
ਕਹ ਸਲਮਾਨ ਖਾਨ।
ਸਲਮਾਨ ਖਾਨ। ਫਤਿਹ, ਤੂੰ ਕੀ ਬਣਿਆ? ਸਲਮਾਨ ਖਾਨ?
ਨਹੀਂ।
ਹਾਂ,
ਕੀ ਫਿੱਟੇ
ਫਤਿਹ।
ਕਿਹੜਾ ਖਾਨ?
ਤੂੰ।
ਫਤਿਹ ਹੀ ਬਣਿਆ ਵਾਂ ਤੂੰ, ਫਤਿਹ ਹੀ ਠੀਕ ਆ।
ਫਤਿਹ ਹੀ ਗੰਢ ਵੱਜ ਗਈ। ਚੱਲ
ਹਾਂ, ਐਵੇਂ ਸਲਮਾਨ ਖਾਨ ਨੂੰ ਫੇਲ ਕਰੂੰਗਾ।
ਆਹੋ, ਜੇ ਤੂੰ ਇੰਡਸਟਰੀ ਚ ਚਲ ਗਿਆ ਤੇ ਉਹ ਵਿਚਾਰਾ ਕੀ ਕਰੂ? ਉਹਦਾ ਰੁਜ਼ਗਾਰ ਨਹੀਂ ਛੀਨਣਾ, ਠੀਕ ਆ? ਮੇਰਾ ਪੁੱਤ ਲੱਡੂ ਜੋ ਲੱਡੂ ਪੁੱਤ ਹੈ, ਲੱਡੂ ਪੁੱਤ।
ਲੱਡੂ ਲੱਡੂ ਪੁੱਤ ਨਹੀਂ, ਉਹ ਵੇਖ ਕੀ ਡਿਆ ਜੇ ਕਰਨ।
ਪਤਾ ਕੀ ਕਰਨ ਡਿਆ ਉਹ ਤੇ ਛੋੜਾ ਇੱਥੇ ਬਹਿ ਮੇਰਾ ਪੁੱਤ ਸੋਹਣਾ ਵਾ। ਆਏ
ਤੇ ਐਦਾਂ ਹੀ ਬੈਠਾ ਸੀ ਅੱਡੇ 'ਚ ਤੇ ਕੀ ਕਹਿੰਦਾ ਸੀ ਫਤਿਹ? ਕਿੱਦਾਂ? ਨਹੀਂ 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 ਨਹੀਂ,
ਨਹੀਂ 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 ਨਹੀਂ, ਘਰ ਨਹੀਂ ਜਾਣਾ। ਪੈਕਟ ਵਾਲੀ ਚੀਜੀ, ਪੈਕਟ ਵਾਲੀ ਚੀਜੀ।
ਘਰ ਨਹੀਂ ਜਾਣਾ, ਚੀਜੀ ਖਾਣੀ।
ਫਤਿਹ, ਕਿਹੜੀ ਚੀਜੀ ਆ?
ਤੀਜੀ।
ਕਿਹੜੀ ਆ?
ਤੀ।
ਕਿਹੜੀ ਚੀਜੀ ਖਾਣੀ?
ਉਹ ਚ ਸੁੰਡੀਆਂ ਹੁੰਦੀਆਂ ਪੈਕਟ ਵਾਲੀਆਂ ਚੀਜ਼ੀਆਂ ਚ ਸੁੰਡੀਆਂ।
ਪੈਕਟ ਵਾਲੀ ਚੀਜੀ ਖਾਣੀ? ਹਾਂ, ਪੈਕਟ ਵਾਲੀ ਚੀਜੀ ਖਾਣੀ। ਉਹਦੇ 'ਚ ਭੱਬੂ ਕੁੱਤੇ ਹੁੰਦੇ ਹੀ ਹੁੰਦੇ ਆ, ਹੁੰਦੇ ਆ।
ਨਹੀਂ। ਨਹੀਂ। ਨਹੀਂ।
ਹੋਏ ਵੱਡੇ ਵੱਡੇ।
ਨਹੀਂ।
ਪਤਾ ਚੀਕੂ ਦੇ ਵਿੱਚ ਕੀ ਨਿਕਲਦਾ ਵਾ?
ਜੀਵਤ ਵਿੱਚ ਨਿਕਲਦਾ ਮਾਤੇ।
ਹਾਂ, ਤੂੰ ਕੀ ਕਹਿਣਾ ਸੀਗਾ ਵੀ ਕੀ ਨਿਕਲਦਾ ਚੀਕੂ ਦੇ ਬੀਜ ਨੂੰ? ਕਹਿੰਦਾ ਵਾ ਇਹ ਭੱਬੂ ਕੁੱਤਾ ਵਾ। ਚੀਕੂ ਦੇ ਵਿੱਚੋਂ ਕੀ ਨਿਕਲਦਾ?
ਬੱਬੂ ਕੁੱਤੋ।
ਭੱਬੂ ਕੁੱਤਾ ਨਿਕਲਦਾ।
ਬੱਬੂ ਕੁੱਤੇ ਤੇ ਨਿਕਲਦੇ ਆ। ਜਿਹੜਾ ਫਤਿਹ ਵੀਰ ਇੱਕ ਹੋਰ ਕੰਮ ਕਰਦਾ ਵਾ, ਡੱਬਾ ਜਿਹੜਾ ਕੱਲ ਦੇ ਪ੍ਰੋਗਰਾਮ ਤੇ ਗਏ ਆਂਟੀ ਉਹਨਾਂ ਕੇ, ਡੱਬਾ ਲਿਆਂਦਾ, ਫਰਿੱਜ 'ਚ ਰੱਖਤਾ ਜਾਂ ਸਲੈਬ ਤੇ ਰੱਖਿਆ।
ਹੂੰ ਹੂੰ ਹੂੰ
ਜੇ ਸਲੈਬ ਤੇ ਰੱਖਿਆ ਹੋਵੇ ਫਿਰ ਪਤਾ ਕੀ ਕਰਦਾ? ਉਹ ਬਾਲਟੀ ਉਹਨੂੰ ਥੱਲੇ ਖਿੱਚ ਕੇ ਉੱਤੇ ਚੜ੍ਹ ਕੇ ਡੱਬੇ ਤੱਕ ਪਹੁੰਚ ਜਾਂਦਾ, ਵਿੱਚੋਂ ਕੱਢ ਲਿਆਉਂਦਾ।
ਹੂੰ
ਤੇ ਜੇ ਫਰਿੱਜ 'ਚ ਰੱਖਿਆ, ਇੱਕ ਰਸਗੁੱਲਾ, ਇੱਕ ਬਰਫੀ, ਫਤਿਹ ਹੀ ਡੱਬਾ ਲੈਣਾ
ਤੇ ਰਾਤ ਫਿਰ ਚਮੂਣੇ ਇਹਦੇ ਹੀ ਲੜਨੇ ਸਾਨੂੰ ਕੀ।
ਖਾ ਗਿਆ, ਇੱਕ ਇੱਕ ਪੀਸ ਰਹਿਣ ਤਾਂ ਇਹਨੇ ਡੱਬਾ ਖਾਲੀ ਕਰਤਾ। ਤੇ ਕੱਲ ਜਿਹੜੇ ਲੱਡੂ ਆਏ ਸੀ, ਇਹ ਮੈਂ ਤਾਂ ਡੈਡੀ ਨੇ ਅੱਧਾ ਅੱਧਾ ਕਰ ਲਿਆ, ਇੱਕ ਸਾਬੀ ਨੂੰ ਫੜਾਤਾ ਲੱਡੂ ਤੇ ਇੱਕ ਫਤਿਹ ਨੇ।
ਹੂੰ
ਫਤਿਹ ਸਾਡੇ ਲਾਗੇ ਅੰਦਰ ਬੈਠਾ ਖਾਣ ਡਿਆ ਸੀ ਲੱਡੂ, ਪਤਾ ਨਹੀਂ ਲੱਗਾ ਲੈ ਵੀ ਬਾਅਦ ਚ ਕਿਹੜੇ ਵੇਲੇ ਉੱਤਰ ਕੇ ਰਸੋਈ 'ਚ ਗਿਆ, ਦੂਜਾ ਲੱਡੂ ਫੇਰ ਲੈ ਕੇ ਰਸੋਈ ਦਾ ਕੁੰਡਾ ਮਾਰ ਕੇ ਆ ਕੇ ਅੰਦਰ ਲਾਗੇ ਆ ਕੇ ਬਹਿ ਕੇ ਫੇਰ ਖਾਣ ਡਿਆ ਵੀ।
ਹੂੰ
ਇਦਾਂ ਦੀਆਂ ਇਹਦੀਆਂ ਸ਼ੈਤਾਨੀਆਂ ਮੈਨੂੰ ਪਤਾ ਨਹੀਂ ਲੱਗਾ, ਮੈਨੂੰ ਸੱਚੀ ਨਹੀਂ ਪਤਾ ਲੱਗਦਾ ਕਿਸੇ ਵੇਲੇ ਲੱਗ ਕੇ ਬੈਠੀ ਹੋਈ ਦਾ ਵੇਲਾ ਅੱਖੀ ਘੱਟਾ ਪਾ ਜਾਂਦਾ ਏ।
ਹੂੰ ਇਦਾਂ ਹੀ ਆ। ਤੇ ਹੁਣ ਇਹਦੇ ਬਦਲ ਕੱਪੜੇ, ਤੇ ਮੈਨੂੰ ਚੇਤਾ ਭੁੱਲ ਗਿਆ ਵਾ, ਬਾਜ਼ਾਰ ਚੋਂ ਲਿਆਈਏ, ਏ ਟੀ ਐਮ ਵੱਲ ਜਾਣਾ ਸੀਗਾ, ਪੈਸੇ ਤੇ ਉਹ ਦੇਣੇ ਆ ਆਂਟੀ ਨੂੰ।
ਮਸ਼ੀਨ 'ਚ ਪਤਾ ਮਸ਼ੀਨ 'ਚ ਪੈਸੇ ਨਹੀਂ ਲੈਣ ਜਾਣਾ?
ਆਹੋ, ਫਤਿਹ ਨੂੰ ਅੱਜ ਖੜੀਏ ਮਸ਼ੀਨ 'ਚ। ਇਹਦੀ ਇੱਕ ਤੁਹਾਨੂੰ ਨਾ ਚੀਜ਼ ਵਿਖਾਲਣੀ ਵਲੌਗ ਬਣਾ ਕੇ। ਤੇ ਹੁਣ ਕੱਪੜੇ ਇਹਦੇ ਗੰਦੇ ਹੋ ਗਏ ਆ, ਕੱਪੜੇ ਬਦਲ ਇਹਦੇ ਤੇ ਚੱਲ ਚਲੀਏ ਫਿਰ, ਮੈਨੂੰ ਚੇਤਾ ਨਹੀਂ।
ਪਤਾ ਮਸ਼ੀਨ 'ਚ ਪੈਸੇ ਨਹੀਂ ਲੈਣਾ ਲੈਣਾ ਚਲੋ ਫਤਿਹ ਚੱਲੀਏ, ਮਸ਼ੀਨ 'ਚ ਪੈਸੇ ਲੈਣੇ ਮਸ਼ੀਨ 'ਚ
ਕਹਿੰਦੇ ਨਹੀਂ ਹੋਗੇ। ਨਹੀਂ। ਨਾ। ਨਹੀਂ ਕਰ ਕਿਆ
ਕੋਈ ਨਹੀਂ, ਲੈ ਜਾਂਗੇ
ਹੈ
ਸਾਰੇ ਪੈਸੇ ਨੇ।
ਸਾਰੇ ਮਸ਼ੀਨ 'ਚ ਪੈਸੇ ਲੈ ਆਈਏ, ਠੀਕ ਆ?
ਸਾਰੇ ਲੈਣੇ।
ਮਸ਼ੀਨ 'ਚ ਪੈਸੇ ਲੈ ਆਈਏ ਜਾ ਕੇ ਮਸ਼ੀਨ 'ਚੋਂ।
ਓਕੇ, ਚਲੋ ਹੁਣ ਫਿਰ ਜਾਂਦੇ ਆਪਾਂ, ਲੈ ਆਈਏ।
Bye bye.
Bye bye.
Bye bye.
ਆਹ ਵੇਖਿਓ ਖਲੋਤਾ ਮਸ਼ੀਨ ਅੱਗੇ ਹੱਥ ਕਰਕੇ ਪੈਸੇ ਨਿਕਲਣੇ ਤੇ ਫੜਨੇ।
ਵੇ।
ਪਰ ਮਸ਼ੀਨ ਨੂੰ ਹੋਰ ਕਿਆ ਪੈਸੇ ਦੇ ਦੇ।
ਕਿਸੇ ਨੂੰ ਆਏ ਤੁਹਾਨੂੰ ਮਿਲ ਗਏ।
ਕਿੱਥੋਂ ਮਿਲ ਗਏ?
ਮਸ਼ੀਨ ਚ।
ਮਸ਼ੀਨ
ਕਿੰਨੇ ਦਿੱਤੇ?
ਮਸ਼ੀਨ ਨੇ।
ਚਲੋ ਓਕੇ।
ਮਸ਼ੀਨ ਪੈ
ਚੱਲ ਚੱਲੀਏ। ਕਿਉਂ?
ਹੋਰ ਲੈਣੇ ਆਂਦਾ ਮਸ਼ੀਨ ਕੋ ਪੈਸੇ। ਪੁੱਤ
ਹੋਰ ਨਹੀਂ ਹੈਗੇ ਉਹਦੇ ਵਿੱਚ, ਖਤਮ ਹੋ ਗਏ, ਥੱਪੋਂ ਹੋ ਗਏ।
ਉਹ ਕਹਿੰਦੀ ਕੱਲ ਨੂੰ ਆਇਓ ਫਿਰ ਦਊਂਗੀ।
ਫਤਿਹ ਚੱਲ ਵੀ।
ਪੁੱਤ ਕਹਿੰਦੀ ਕੱਲ ਨੂੰ ਆਇਓ ਫਿਰ ਮਸ਼ੀਨ ਪੈਸੇ ਦਊਗੀ।
ਆ ਲੋ ਏਟੀਐਮ 'ਚ ਹੀ ਲੇਟਣ ਡਿਆ ਵੀ ਹੋਰ ਪੈਸੇ ਲੈਣੇ ਆ ਮਸ਼ੀਨ ਕੋਲੋਂ।
ਉਹ ਤਾਂ ਏਦਾਂ ਥੋੜੀ ਮਸ਼ੀਨਾਂ ਪੈਸੇ ਦਿੰਦੀਆਂ ਵਾ। ਚੱਲ ਉਹਨੂੰ ਕਹਿ ਦੇ, ਕਹਿ ਪੈਸੇ ਦੇ ਦੇ। ਹਾਂ, ਉਹ ਕਹਿੰਦੀ ਕੱਲ ਨੂੰ ਆਇਓ।
ਦੇ ਦੇ।
ਆ ਜਾਓ।
ਥੱਪੋਂ ਹੋ ਗਏ, ਕਹਿੰਦੀ ਕੱਲ ਨੂੰ। ਇੱਧਰ ਫਤਿਹ ਨੇ ਵੀ ਆਪਣਾ ਲਫੜਾ ਪੂਰਾ ਕ੍ਰੀਏਟ ਕੀਤਾ, ਪੂਰਾ ਪਾਇਆ ਤੇ ਐਨਕ ਲਈ ਆ ਰੋਕੇ।
ਹੂੰ
ਸੋਹਣੀ ਲੱਗੀ ਦੱਸਿਓ ਫਤਿਹ ਨੂੰ। ਫਤਿਹ ਦਿਖਾ ਲਓ, ਲਾਓ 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 ਲਾਓ।
ਉਹਦੇ ਲਾਈ ਲਾ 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 ਕੇ
ਇਹ ਇੱਧਰ ਦੇਖੋ ਹੁਣ।
ਸੋਹਣੀ ਲੱਗੀ, ਸੋ ਸਵੀਟ।
ਵਾਓ, ਸੋਹਣੀ ਲੱਗੀ ਆ।